ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਦੇ ਵੱਲੋਂ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ 553 ਗ੍ਰਾਮ ਹੈਰੋਇਨ ਤੇ ਇੱਕ ਗੱਡੀ ਬਰਾਮਦ ਹੋਈ ਹੈ। ਤੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਮੁਹਿੰਮ ਤਹਿਤ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ 2-3 ਸਤੰਬਰ ਦੀ ਦਰਮਿਆਨੀ ਰਾਤ ਨੂੰ ਪੁਲਿਸ ਪਾਰਟੀ ਦੇ ਵੱਲੋਂ ਜਿੱਥੇ ਹਾਈਟੈਕ ਨਾਕਾਬੰਦੀ ਕੀਤੀ ਗਈ ਸੀ, ਇਸੇ ਦਰਮਿਆਨ ਸ਼੍ਰੀ ਮੁਕਤਸਰ ਸਾਹਿਬ ਤੋਂ ਇੱਕ ਸਵਿਫਟ ਡਿਜ਼ਾਇਰ ਗੱਡੀ ਨਜ਼ਰ ਆਉਂਦੀ ਹੈ, ਤਾਂ ਪੁਲਿਸ ਦੇ ਵੱਲੋਂ ਨਾਕਾਬੰਦੀ ਤੇ ਇਸ ਗੱਡੀ ਨੂੰ ਦੇਖ ਕੇ ਜਦ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਗੱਡੀ ਨੂੰ ਕਾਹਲੀ ਦੇ ਨਾਲ ਪਿੱਛੇ ਨੂੰ ਇਹ ਸ਼ਖਸ ਭਜਾਉਣ ਲੱਗਦੇ ਨੇ। ਤਾਂ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਦ ਇਸ ਗੱਡੀ ਨੂੰ ਰੋਕਿਆ ਗਿਆ, ਤਾਂ ਇਸ ਦੇ ਵਿੱਚ ਬੈਠੇ ਜਿਹੜੇ ਸ਼ਖਸ ਨੇ ਤਲਾਸ਼ੀ ਲਈ ਗਈ ਹੈ ਤੇ ਇਹਨਾਂ ਦੇ ਕੋਲੋਂ ਨਸ਼ੀਲਾ ਪਦਾਰਥ ਹੋਣ ਦਾ ਸ਼ੱਕ ਹੁੰਦਾ, ਜਿਸ ਤੋਂ ਬਾਅਦ ਜਦ ਚੈਕਿੰਗ ਕੀਤੀ ਗਈ ਹੈ ਤਾਂ ਇਹਨਾਂ ਦੇ ਕੋਲ ਦਰਮਿਆਨੇ ਤਿੰਨ ਸ਼ਖਸ ਜਿਹੜੇ ਨੇ, ਇਹਨਾਂ ਦੇ ਕੋਲੋਂ 553 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਗੱਡੀ ਵੀ ਪੁਲਿਸ ਦੇ ਵੱਲੋਂ ਜ਼ਬਤ ਕਰ ਲਈ ਗਈ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਦਾਂ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕੱਲ੍ਹ ਸਾਡੀ ਜਿਹੜੀ CIA 1 ਦੀ ਟੀਮ ਹੈਗੀ ਹੈ, ਉਹਦੇ 'ਚ ਥਾਣੇਦਾਰ ਆਪਣੇ ਪਰਮਜੀਤ ਸਿੰਘ ਹੈਗੇ ਨੇ, ਇਹਨਾਂ ਦੀ ਨਾਲ ਇਹਨਾਂ ਦੀ ਟੀਮ ਸੀ ਅਤੇ ਆਪਣੇ ਜਿਹੜਾ 2-3 ਦੀ ਦਰਮਿਆਨੀ ਰਾਤ ਨੂੰ ਆਪਣੇ ਜਿਹੜਾ ਮੁਕਤਸਰ ਰੋਡ 'ਤੇ ਹਾਈਟੈਕ ਨਾਕਾ ਸੀ, ਉੱਥੇ ਇਹਨਾਂ ਦਾ ਹੈਗੀ ਸੀ ਡਿਊਟੀ, ਨਾਕਾ ਲਾਇਆ ਸੀ ਅਤੇ ਇਹਨਾਂ ਨੂੰ ਇੱਕ ਮੁਕਤਸਰ ਵੱਲੋਂ ਜਿਹੜੀ ਕਿ ਆਉਂਦੀ ਹੈ ਕਾਰ ਦਿਖਾਈ ਦਿੱਤੀ ਹੈ ਅਤੇ ਇਹਨੇ ਕਾਰ ਜਦੋਂ ਹੜਬੜਾਈ 'ਚ ਹੱਥ ਦਿੱਤਾ, ਰੋਕ ਕੇ ਵਾਪਸ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨੂੰ ਜਦੋਂ ਇਹ ਕਾਬੂ ਕੀਤਾ, ਸਵਿਫਟ ਕਾਰ ਹੈਗੀ ਸੀ PB 03 BN 2599 number, ਅਤੇ ਕਾਬੂ ਕਰਕੇ ਜਦੋਂ ਚੈੱਕ ਕੀਤਾ ਤਾਂ ਤਿੰਨ ਜਿਹੜੇ ਬੰਦੇ ਮਿਲੇ ਆਪਾਂ ਨੂੰ ਅਤੇ ਤਿੰਨਾਂ ਤੋਂ ਜਦੋਂ ਸਰਚ ਕਰਕੇ ਆਪਾਂ ਨੂੰ ਕਾਰ ਵਗੈਰਾ ਦੀ ਦੇ ਵਿੱਚ 553 ਗ੍ਰਾਮ ਹੈਰੋਇਨ ਦੀ ਆਪਾਂ ਕੋਲ ਬਰਾਮਦਗੀ ਹੋਈ ਹੈ। ਜਿਹੜੇ ਤਿੰਨੇ ਬੰਦੇ ਸਨ, ਉਹ ਸਾਰੇ ਬੀੜ ਤਲਾਬ ਦੇ ਹੀ, ਆਪਣੇ ਜਿਹੜਾ ਇੱਥੇ ਹੈਗਾ ਉੱਥੇ ਦੇ ਰਿਹਾਇਸ਼ੀ ਹੈਗੇ ਆ। ਇਹ ਜਿਹੜਾ ਸੰਜੀਵ, ਜਸਵਿੰਦਰ, ਸਤੀਸ਼ ਇੱਕ ਦੂਜੇ ਨੂੰ ਜਾਣਦੇ ਹੈਗੇ ਆ ਅਤੇ ਜਿਹੜਾ ਸੰਜੀਵ ਹੈਗਾ, ਇਹਦੇ 'ਤੇ ਪਹਿਲਾਂ ਵੀ ਜਿਹਨੂੰ ਕਿ ਕਹਿੰਦੇ ਤਿੰਨ ਮੁਕੱਦਮੇ ਇਹਦੇ 'ਤੇ ਹੈਗੇ ਆ। ਇੱਕ ਤਾਂ NDPS act ਦਾ ਹੀ ਆ ਅਤੇ ਇੱਕ 304 ਜਿਹੜੀ IPC ਹੁੰਦੀ ਹੈ ਉਹਦਾ ਵਾ ਅਤੇ ਇੱਕ ਦੂਸਰਾ ਹੈਗਾ। ਤੋ ਇਹ ਥੋੜ੍ਹੇ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਆਏ ਨੇ। ਸੋ ਅਸੀਂ ਉਹਦਾ ਮੁਕੱਦਮਾ ਦਰਜ ਕਰਕੇ ਅੱਜ ਮੈਜਿਸਟਰੇਟ ਸਾਹਿਬ ਤੋਂ ਪੇਸ਼ ਕੀਤੇ ਸਾਨੂੰ, ਉਹਨਾਂ ਦਾ ਰਿਮਾਂਡ ਲਿਆ। ਹੁਣ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਉਂਦਾ ਸੀ ਅਤੇ ਕਿਹਨਾਂ ਨੂੰ ਗਾਂਹ ਗਾਂਹ ਇਹ ਵੇਚਦਾ ਸੀ।
ਇੰਨਾ ਇੰਨਾ ਚਿੱਟਾ ਜਿਹੜਾ ਲਗਾਤਾਰ ਬਠਿੰਡਾ ਦੇ ਵਿੱਚ, ਪਿਛਲੇ ਦਿਨੀ ਵੀ ਅੱਧਾ ਕਿਲੋ ਫੜਿਆ ਗਿਆ, ਉਦੋਂ ਪਹਿਲਾਂ ਵੀ ਇੰਨਾ, ਕੀ ਕਾਰਨ ਹੈ ਜਿਹੜਾ ਇੰਨਾ ਚਿੱਟਾ ਕਿਵੇਂ ਵਧਣ ਲੱਗ ਪਿਆ ਜੀ ਅਚਾਨਕ?
ਨਹੀਂ ਨਹੀਂ, ਇੱਦਾਂ ਨਹੀਂ, ਅਚਾਨਕ ਨਹੀਂ। ਆਪਾਂ ਜੇ ਕਹਿ ਸਕਦੇ ਕਿ ਰੈਗੂਲਰ, ਜਿੱਦਾਂ ਤੁਹਾਨੂੰ ਕਹਿੰਦੇ ਹਾਂ ਕਿ ਸਾਡੇ ਐਫਰਟਸ ਰੈਗੂਲਰ ਚੱਲੀ ਜਾ ਰਹੇ ਨੇ, ਤੋ ਤਾਂ ਹੀ ਕਈ ਵਾਰੀ ਕੋਈ ਟਰਾਂਜ਼ਿਟ ਵਾਲਾ ਫੜਿਆ ਜਾਂਦਾ। ਆਪਣਾ ਸ਼ਹਿਰ, ਜਿੱਦਾਂ ਆਪਣਾ ਸ਼ਹਿਰ ਹੈਗਾ ਇਹ, ਜਿਸ ਨੇ ਬਰਨਾਲੇ, ਚੰਡੀਗੜ੍ਹ ਜਾਣਾ, ਉਹ ਵੀ ਟਰਾਂਜ਼ਿਟ ਦੇ ਵਿੱਚ ਆ ਜਾਂਦਾ। ਕਈ ਦੂਸਰੇ ਜ਼ਿਲ੍ਹਿਆਂ ਦੇ ਇੱਥੇ ਆ ਕੇ ਰਹਿ ਰਹੇ ਆ, ਜਿੱਦਾਂ ਹੁਣ ਤੁਸੀਂ ਮਲੋਟ ਵਾਲੇ ਦੇਖੇ ਸੀ, ਕੰਮ ਮਲੋਟ ਜ਼ਿਆਦਾ ਕਰਦੇ ਸੀ, ਰਹਿੰਦੇ ਇੱਥੇ ਸੀ। ਅਤੇ ਹੁਣ ਬੀੜ ਤਲਾਬ ਜਿਹੜਾ ਹੈਗਾ ਆਪਣਾ, ਵੈਸੇ ਹੀ ਆਪਾਂ ਇੱਕ ਡਰੱਗ ਹੋਟਸਪੋਟ ਨੋਟੀਫਾਈਡ ਕੀਤਾ ਹੈਗਾ।
ਹੌਟਸਪੌਟ ਆ।
ਸੋ ਉਹ ਕੰਮ ਕਰਦੇ ਰਹਿੰਦੇ ਆਪਾਂ ਅਤੇ ਉਹ ਫਿਰ ਉੱਦਾਂ ਦੇ ਉਹ ਜਿਹੜੇ ਬੰਦੇ, ਕਿਉਂਕਿ ਇਹੋ ਜਿਹੇ ਇਲਾਕਿਆਂ 'ਤੇ ਇਹੋ ਜਿਹੇ ਬੰਦਿਆਂ 'ਤੇ ਵੀ ਨਜ਼ਰ ਰਹਿੰਦੀ ਹੈ ਅਤੇ ਉਹ ਫਿਰ ਉਹ ਫੜੇ ਜਾਂਦੇ ਨੇ ਜੀ ਰੈਗੂਲਰ।
ਐਸਪੀਡੀ ਸਾਹਿਬ, ਪੁਲਿਸ ਜਦੋਂ ਫੜ ਲੈਂਦੀ ਹੈ ਕੋਈ, ਉਹਦੇ 'ਚ ਇਹ ਤਾਂ ਖੁਲਾਸਾ ਕਰ ਦਿੰਦੀ ਵੀ ਆਹ ਸਮਾਨ ਫੜ ਲਿਆ, ਬਟ ਉਹਦੇ ਵਿੱਚ ਕੀ ਹੈ, ਫਾਰਵਰਡ ਲਿੰਕ ਕੀ ਹੈ ਔਰ ਪਿਛਲਾ ਲਿੰਕ ਕੀ ਹੈ, ਇਹਦਾ ਕਦੇ ਖੁਲਾਸਾ ਨਹੀਂ ਕੀਤਾ ਗਿਆ।
ਇੱਦਾਂ ਜੀ ਜਿਹੜੀ
ਦੇਖੋ, ਇੱਕ ਮਿੰਟ, ਸਵਾਲ ਹੈ ਇਹਦੇ ਨਾਲ ਹੀ ਅਟੈਚ ਹੈ। 40 ਕਿਲੋ ਹੈਰੋਇਨ ਦੇ ਮਾਮਲੇ 'ਚ ਸਭ ਤੋਂ ਵੱਡਾ ਜਿਹੜਾ ਮੁੱਖ ਹੈਗਾ ਦੋਸ਼ੀ, ਉਹ ਜਸਮੀਤ ਸਿੰਘ ਹੈ ਕੋਈ।
ਜਸਮੀਤ ਸਿੰਘ ਤੇ ਭਾਜੀ ਮੇਰਾ ਨਾਮ ਹੈ।
ਨਹੀਂ, ਤਰਨਤਾਰਨ ਵਾਲਾ ਜੀ।
ਅੱਛਾ, ਹਾਂ ਠੀਕ ਹੈ।
ਤੇ ਉਹਦੇ 'ਚ
ਇੱਦਾਂ ਹੈ ਜੀ, ਮੈਂ ਤੁਹਾਡੀ ਸਵਾਲ ਦਾ ਵੈਸੇ ਜਦੋਂ ਤੁਸੀਂ ਅੱਜ ਕੱਲ੍ਹ 2-3 ਦੀ ਦਰਮਿਆਨੀ ਰਾਤ ਫੜਿਆ, ਅੱਜ ਪੇਸ਼ ਕੀਤਾ, ਕੱਲ੍ਹ ਉਹਦੀ ਪੁੱਛ ਪੜਤਾਲ ਕਰਾਂਗੇ, ਫੇਰ ਹੀ ਬੈਕਵਰਡ ਅਤੇ ਫੋਰਵਰਡ ਲਿੰਕੇਜ ਦਾ ਪਤਾ ਲੱਗੂਗਾ। ਜਿਹੜੀ ਪ੍ਰੈਸ ਕਾਨਫਰੰਸ ਜਿੱਦਾਂ ਆਪਾਂ ਹੁਣ ਕਰ ਰਹੇ ਹਾਂ, ਇਹ ਤਾਂ ਤੁਰੰਤ ਮੌਕੇ 'ਤੇ ਹੁੰਦੀ ਹੈਗੀ ਹੈ। ਸੋ ਉਸ ਤੋਂ ਬਾਅਦ ਤਾਂ ਮੇਰਾ ਖਿਆਲ ਆਪਾਂ ਇੱਦਾਂ ਦੀ ਕੋਈ ਫੋਲੋ ਅਪ ਕਾਨਫਰੰਸ ਹੋਈ ਨਹੀਂ। ਜੇ ਉਹਦੇ 'ਚ ਹੁੰਦੀ ਹੈ ਤਾਂ ਉਹਦੇ 'ਚ ਫਿਰ ਇਸ ਚੀਜ਼ਾਂ ਦੇ ਖੁਲਾਸੇ ਹੁੰਦੇ ਨੇ ਇਹਦੇ 'ਚ। ਬਟ ਫਿਰ ਵੀ ਉੱਦਣ ਜਿੱਦਣ ਆਪਾਂ ਪ੍ਰੋਪਰਟੀ ਦਾ ਨੋਟਿਸ ਚਸਪਾ ਕੀਤਾ ਸੀ, ਉੱਦਣ 'ਚ ਵੀ ਦੱਸਿਆ ਸੀ ਕਿ ਬੰਦੇ ਕੁਝ ਆਇਡੈਂਟੀਫਾਈ ਕੀਤੇ ਆ, ਉਹਨਾਂ 'ਚੋਂ ਇੱਕ ਬੰਦਾ ਆਪਾਂ ਅਰੈਸਟ ਵੀ ਕਰ ਲਿਆ ਹੈਗਾ। ਸੋ ਰੈਗੂਲਰ ਸਾਡਾ ਪ੍ਰੋਸੈਸ ਚੱਲਦਾ ਰਹਿੰਦਾ, ਬਟ ਹਾਂ ਕਿਉਂਕਿ ਪ੍ਰੈਸ ਕਾਨਫਰੰਸ ਮੋਮੈਂਟਰੀਲੀ ਉਸੇ ਵੇਲੇ ਹੁੰਦੀ ਹੈ, ਉਸ ਵੇਲੇ ਤਾਂ ਜੋ ਮੌਕੇ 'ਤੇ ਤੱਥ ਹੁੰਦੇ ਨੇ, ਜਿਹੜੇ ਬੜੇ ਬੰਦੇ ਫੜੇ ਹੁੰਦੇ, ਉਹੀ ਫਿਰ ਅਸੀਂ ਦੱਸ ਸਕਦੇ ਹਾਂ। ਜਦ ਤਾਈਂ ਤਾਂ ਸਾਨੂੰ ਵੀ ਨਹੀਂ ਪਤਾ ਕਿ ਕੌਣ ਹੋਰ ਹੈਗਾ ਅਤੇ ਆਪਾਂ ਨਹੀਂ।
ਕਿੰਨੇ ਨਾਮ ਸੀ?
ਹਾਂਜੀ, ਇਹਦੀ ਹੁਣ ਅਸੀਂ ਜੀ ਤਫਤੀਸ਼ ਕਰਾਂਗੇ, ਜੇ ਵੀ RTO ਤੋਂ ਪਤਾ ਕਰਨ ਲੱਗਾਂਗੇ। ਇਹ ਹਾਈਟੈਕ ਨਾਕਾ ਜੀ ਆਪਣੇ ਮੁਕਤਸਰ ਵਿੱਚ ਹੈ।
ਇਹ ਤਿੰਨੋਂ ਦੇ ਤਿੰਨੋਂ ਇੱਕੋ ਜਗ੍ਹਾ ਤੇ ਰਹਿਣ
ਬੀੜ ਤਲਾਬ ਦੇ ਭਾਈ ਸਾਰੇ, ਇੱਕ 19 ਸਾਲ ਦਾ, ਇੱਕ 24 ਦਾ, 30 ਦਾ।
ਪਹਿਲਾਂ ਵੀ ਕੇਸਾਂ ਦੇ ਵਿੱਚ
ਇੱਕ ਜਾਣੇ ਸੰਜੀਵ ਤੇ ਪਹਿਲਾਂ ਪਰਚਾ।
ਕਿੰਨੇ ਟਾਈਮ ਤੋਂ ਇਹ ਚਿੱਟੇ ਦਾ ਕੰਮ ਕਰ ਰਹੇ ਸੀ?
ਦੇਖੋ ਜੀ, ਜਿਹੜਾ ਇਹਦੇ ਤੇ ਇੱਕ ਆਪਾਂ ਮੰਨ ਕੇ ਚੱਲੀਏ ਕਿ ਜਦੋਂ ਬੰਦਾ ਫੜਿਆ ਗਿਆ ਉਹਦੇ ਰਡਾਰ ਤੇ ਆਉਂਦਾ। ਇੱਕ 2023 'ਚ ਇਹਦੇ ਤੇ ਜਿਹੜਾ ਕਿ ਆਪਣੇ ਥਾਣਾ ਥਰਮਲ 'ਚ ਬਠਿੰਡੇ 'ਚ ਪਰਚਾ ਦਰਜ ਹੋਇਆ ਸੀ। ਜੇ ਆਪਾਂ ਉਹਨੂੰ ਮੰਨ ਕੇ ਚੱਲੀਏ ਤੇ ਕੱਟ ਆਫ ਡੇਟ ਤੇ 23 ਦਾ ਤੇ ਹੈਗਾ ਹੀ ਹੈਗਾ ਜੀ।
ਇਹਨਾਂ ਦੇ ਵਿੱਚੋਂ ਇੱਕ ਜਣਾ ਜੇਲ੍ਹ ਚੋਂ ਛੁੱਟ ਕੇ ਆਇਆ,
ਇਹ ਸੰਜੀਵ ਕੁਮਾਰ ਹੀ। ਬਾਕੀ ਇਹਦੀ ਹਜੇ ਅਪਰਾਧਿਕ ਜਿਹੜੀ ਪਿਛੋਕੜ ਵੈਰੀਫਾਈ ਕਰ ਰਹੇ ਆ। ਇਹਦੇ ਸਾਹਮਣੇ ਤੇ ਇਹਦੇ ਤੇ ਪਰਚੇ ਕਿਉਂਕਿ ਆਪਣੇ ਬਠਿੰਡੇ ਦੇ ਥਾਣਿਆਂ 'ਚ ਥਰਮਲ ਤੇ ਸਦਰ 'ਚ ਹੀ ਹੈਗੇ ਸੀ, ਇਹ ਸਾਹਮਣੇ ਆ ਗਏ ਨੇ। ਬਾਕੀਆਂ ਦਾ ਪਤਾ ਕਰ ਰਹੇ, ਹੋ ਸਕਦਾ ਕਿ ਉਹਨਾਂ ਤੇ ਵੀ ਹੋਵੇ।
ਕੀਮਤ ਕਿੰਨੀ ਕੁ ਬਣਦੀ ਹੈ ਟੋਟਲ?
ਕੀਮਤ ਦਾ ਮੈਨੂੰ ਨਹੀਂ ਜੀ ਪਤਾ, ਕੀਮਤ ਦਾ ਮੈਂ ਕਿੱਦਾਂ ਦੱਸਾਂ।
ਐਸਪੀਡੀ ਸਾਹਿਬ, ਇਹਦੇ 'ਚ ਜਿਹੜੀ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ, ਇਹ ਜੀ ਕੁਝ ਸਾਹਮਣੇ ਆਇਆ ਕਿ ਬੀੜ ਤਲਾਅ ਦੇ ਵਿੱਚ ਕਿਸ ਤਰ੍ਹਾਂ ਇਹ ਡਿਲੀਵਰੀ ਕਰਦੇ ਸੀਗੇ ਲਿਜਾ ਕੇ?
ਇਹ ਤਾਂ ਲੈ ਕੇ ਆ ਰਹੇ ਆ ਜੀ।
ਮੈਂ ਉਹੀ ਕਹਿ ਰਿਹਾ। ਨਹੀਂ ਲੈ ਕੇ
ਹਾਂ, ਇਹ ਤਾਂ ਲੈ ਕੇ, ਇਹ ਮੈਂ ਉਹ ਫਿਰ ਤੁਹਾਨੂੰ ਕਹਿ ਰਿਹਾ, ਹੁਣ ਮੈਂ ਰਿਮਾਂਡ ਤੇ ਲਿੱਤੇ ਨੇ ਬੰਦੇ, ਹੁਣ ਪੁੱਛ ਪੜਤਾਲ।
ਮਾੜਾ ਮੋਟਾ ਇਹ ਪਤਾ ਲੱਗਿਆ ਹੋਵੇ ਹੁਣ ਤੱਕ?
ਨਹੀਂ ਨਹੀਂ ਨਹੀਂ, ਨਥਿੰਗ ਆਫ that, ਹਜੇ ਇਹੀ ਕਰਾਂਗੇ।
ਇਹਨੇ ਕਿੱਥੇ ਦੇਣਾ ਸੀਗਾ ਅੱਗੇ?
ਹਜੇ ਮੈਂ ਵੀਰਾ ਜੀ ਕਹਿ ਰਿਹਾ, ਹੁਣ ਅਸੀਂ ਸਾਡੇ ਹਜੇ ਬੰਦੇ ਕੋਰਟ 'ਚ ਹੀ ਖੜੋਤੇ ਹੈਗੇ ਆ, ਉਹਨਾਂ ਦਾ ਰਿਮਾਂਡ ਲਵਾਂਗੇ, ਫੇਰ ਹੀ ਇਹ ਸਾਰੀ ਚੀਜ਼ ਅੱਗੇ ਪੁੱਛ ਪੜਤਾਲ ਕਰਾਂਗੇ। ਸਟਿਲ ਬੰਦੇ ਕੋਰਟ 'ਚ।
ਲੈ ਕੇ ਕਿੱਥੋਂ ਆਏ ਸੀਗੇ?
ਇਹ ਮੁਕਤਸਰ ਨੂੰ ਆ ਰਹੇ ਸੀ ਜੀ। ਇਹ ਬੰਦੇ ਹੋਰ ਕਿਹੜੇ ਇਨਵੋਲਵਡ ਹੈ, ਕਈ ਵਾਰੀ ਡਰੋਪ ਆਫ ਪੁਆਇੰਟ ਕੁਛ ਹੋਰ ਹੁੰਦਾ, ਕੁਝ ਹੋਰ ਹੁੰਦਾ, ਉਹ ਸਾਰੀਆਂ ਅਜੇ ਆਫਟਰ ਜਿਹੜੀਆਂ ਅੱਜ ਤੋਂ ਬਾਅਦ ਹੀ ਇਹ ਸਾਰੀਆਂ ਚੀਜ਼ਾਂ ਹੁਣ ਉਜਾਗਰ ਹੋਣਗੀਆਂ।
ਆਪ ਵੀ ਖੁਦ ਨਸ਼ਾ ਕਰਦੇ ਆ?
ਨਹੀਂ, ਇਹ ਤਿੰਨਾਂ 'ਚ ਕੋਈ ਨਹੀਂ ਕਰਦਾ।
ਇਹਦੇ 'ਚ ਇੱਕ ਗੱਲ ਇਹ ਵੀ ਹੈ ਨਾ ਜੀ, ਪਿਛਲੀ ਜਿਹੜੀ ਅੱਧਾ ਕਿਲੋ ਹੈਰੋਇਨ ਫੜੀ ਸੀ, ਉਹ ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾਇਆ ਜਾ ਰਿਹਾ ਸੀ।
ਕੀ ਇਹ ਵੀ ਨੈਟਵਰਕ ਕਦੇ ਉਸੇ ਤਰ੍ਹਾਂ ਦਾ ਤਾਂ ਨਹੀਂ ਜਾਂ ਕਿਵੇਂ?
ਇਹ ਜੇ ਇੱਦਾਂ ਦਾ ਹੋਏਗਾ ਤਾਂ ਉਹ ਸਾਹਮਣੇ ਆ ਜਾਊਗਾ ਬੰਦਾ, ਆਪਾਂ ਜੇਲ੍ਹ ਵਾਲਾ ਵੀ ਫਿਰ ਉਹ ਜੇ ਹੋਇਆ ਤਾਂ ਉਹ ਵੀ ਔਨ ਰਿਕਾਰਡ ਆ ਜਾਏਗਾ, ਉਸ ਉੱਤੇ ਵੀ ਕਾਰਵਾਈ ਕਰਾਂਗੇ।
ਇੱਕ ਕਪੂਰਥਲਾ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਸੀਗਾ ਦੋਸ਼ੀ ਨੂੰ, ਉਹਨੇ ਕੀ ਖੁਲਾਸਾ ਕੀਤਾ?
ਹਾਂ, ਲੈ ਕੇ ਆਏ ਸੀ, ਹਾਂਜੀ ਹਾਂ। ਨਹੀਂ ਦੇਖੋ ਜੀ, ਮੈਂ ਡਿਟੇਲ ਆਫ ਇਨਵੈਸਟੀਗੇਸ਼ਨ ਤਾਂ ਨਹੀਂ ਸ਼ੇਅਰ ਕਰੂੰਗਾ, ਕਿਉਂਕਿ ਉਹਦੇ 'ਚ ਜਿਹੜੇ ਬੰਦੇ ਆਏ ਹੁੰਦੇ ਧਿਆਨ 'ਚ ਅਤੇ ਸਾਹਮਣੇ ਆਏ ਹੁੰਦੇ, ਫਿਰ ਉਹ ਅਗਲੇ ਵੀ ਉਹ ਦੇਖਦੇ ਰਹਿੰਦੇ ਆ, ਉਹ ਧਿਆਨ
ਨਿਕਲਿਆ ਕੁਛ? ਨਹੀਂ, ਉਸ ਦੇ ਵਿੱਚੋਂ ਨਿਕਲਿਆ ਕੁਛ?
ਨਹੀਂ, ਕੁਛ ਨਾ ਕੁਛ ਤਾਂ
ਕੁਝ ਨਾ ਕੁਝ ਤਾਂ ਹੈ, ਬਿਲਕੁਲ ਹੈ। ਜੇ ਬੰਦਾ ਇਹੀ ਲੈ ਕੇ ਆਇਆ ਤਾਂ ਡੈਫੀਨੇਟਲੀ ਕਿਸੇ ਪਰਪਸ 'ਤੇ ਲੈ ਕੇ ਆਏ।
ਉਹਦੇ 'ਚ ਇੱਕ ਚੀਜ਼ ਤਾਂ ਇਹ ਤਾਂ ਕਲੀਅਰ ਹੋ ਗਈ ਹੋਣੀ ਹੈ ਵੀ ਉਹ ਸਰਕਾਰੀ ਨੰਬਰ ਤੋਂ ਇਹਨਾਂ ਨੂੰ ਕੰਟੈਕਟ ਕਰਦਾ ਸੀ ਜਾਂ ਪ੍ਰਾਈਵੇਟ ਮੋਬਾਈਲ ਰੱਖਿਆ ਹੋਇਆ ਸੀ ਜੇਲ੍ਹ 'ਚ।
ਮੈਂ ਫਿਰ ਮੈਂ ਤੁਹਾਨੂੰ ਕਹਿੰਦਾ ਜੀ, ਸਪੈਸੀਫਿਕਸ ਨਹੀਂ ਮੈਂ ਦੇ ਸਕਦਾ, ਮੈਂ ਵੀ ਥੋੜ੍ਹਾ ਜਿਹਾ ਡਿਊਟੀ ਬਾਉਂਡ ਆ, ਕਿਉਂਕਿ ਇਨਵੈਸਟੀਗੇਸ਼ਨ ਵੀ ਫਿਰ ਸਾਡੀ ਨਾ ਪ੍ਰਭਾਵਿਤ ਹੁੰਦੀ ਹੈ।
ਹੋਰ ਦਿਨੋਂ ਕੀ ਕੀ ਕੰਮ ਕਰਦੇ ਸੀ ਇਹ?
ਇਹ ਕੰਮ ਕੀ ਜੀ, ਇਹ ਜਿਹਨੂੰ ਕਿ ਲੱਕੜ ਦਾ ਕੰਮ ਕਰਦੇ ਆ, ਜਾਂ ਇੱਕ ਤਾਂ ਬੇਰੁਜ਼ਗਾਰ ਨਸ਼ੇ ਦਾ ਹੀ ਕੰਮ ਕਰਦਾ।